ਚਾ ਆਪਾਂ ਚੰਗੇ ਰਹਿ ਜਸਾਂ। ਜੇ ਚਾਬੀ ਤੈਨੂੰ ਲੱਭਣੀ ਹੁੰਦੀ ਨਾ, ਹੁਣ ਤੱਕ ਲੱਭ ਗਈ ਹੋਵੇ ਜਿੰਨੇ ਤੂੰ ਖੱਪੀ ਖਲੀ ਹੈ।
ਆ ਭੂਤਨਾ, ਤਾਲਾ ਭੰਨਣ ਦੀ ਕੋਈ ਨਹੀਂ, ਮੈਂ ਭੰਨ ਛੱਡਾਂ। ਉਹ ਮੇਰੀ ਭਰਜਾਈ ਰਮਜ਼ੀ ਦੇ ਜੁੰਡੇ ਪਾੜ ਛੱਡਣੇ ਨੇ, ਤੈਨੂੰ ਪਤਾ ਕੋ ਪਤੀ ਜੇ ਰਹਿਣੇ।
ਕੁਛ ਵੀ ਨਹੀਂ ਹੁੰਦਾ। ਉਹਨਾਂ ਤੂੰ ਇਹ ਗੱਲ ਕਰੀ, ਮੇਰੇ ਕੋਲ ਚਾਬੀ ਖੜੀ ਗਈ ਹੈ, ਤਾਲਾ ਭੰਨਣਾ ਮੇਰੀ ਮਜਬੂਰੀ ਹੈ।
ਭਾਈ, ਮੈਂ ਨਹੀਂ ਬੰਦੀ। ਅੱਜ ਸਿਰ ਤੇ ਤਾਲਾ ਤੇ ਇਹ ਖੁੱਲਣ ਦਾ ਵੀ ਨਾਂ ਨਹੀਂ ਲੈਂਦਾ ਤੇ ਵੱਜਣ ਦਾ ਵੀ ਨਾਂ ਨਹੀਂ ਲੈਂਦਾ। ਇਹ ਕੜੀ ਵਾਲਾ ਹੈ।
ਤੂੰ ਮੈਨੂੰ ਇਜਾਜ਼ਤ ਦੇ, ਇਹ ਜਿਹੜਾ ਹੀ ਕੜੀ ਵਾਲਾ ਭੰਨਣਾ ਮੇਰਾ ਕੰਮ ਹੈ।
ਤੇ ਤੂੰ ਰੁਕ ਜਾ ਖਾਂ, ਤੈਨੂੰ ਕਿਹੜਾ ਕਾਹਲ ਨੀ ਮਾਸ਼ੀ ਚਾ ਦੇਸਾਂ।
ਉਹ ਕਾਹਲ ਤਾਂ ਮੈਨੂੰ ਹੈ, ਮੈਂ ਮੌਲਾ ਬਖਸ਼ ਦੇ ਅੱਗੋਂ ਪਿੱਛੋਂ ਗੇੜੀਆਂ ਕੱਢਣੀਆਂ ਤੇ ਉਹਨੂੰ ਸਾੜਨਾ ਹੈ।
ਤੂੰ ਨਾ ਕਾਹਲਾ ਪੈ, ਹੁਣ ਉਹ ਸਾਰੀ ਜ਼ਿੰਦਗੀ ਸੜਦਿਆਂ ਰਹਿਣਾ ਜਿੱਤਾ ਚਿਕਰ ਮਸਕਾਨੀ ਤੇਰੇ ਨਾਲ ਹੈ।
ਉਹ ਮੁਸਕਾਨੀ ਤਾਂ ਹੁਣ ਮੇਰੇ ਦਮ ਦੇ ਨਾਲ ਏ, ਹੁਣ ਮੈਨੂੰ ਛੱਡ ਕੇ ਅਗਾਂਹ ਪਿੱਛਾ ਨਹੀਂ ਜਾ ਸਕਦਾ।
ਭੂਤਨਾ, ਮੈਂ ਤੈਨੂੰ ਛੱਡ ਕੇ ਕਿਤੇ ਜਾਣਾ ਹੈ? ਮੈਨੂੰ ਤਾਂ ਪਤਾ ਹੀ ਹੁਣ ਲੱਗਦਾ ਪਿਆ ਕਿ ਤੂੰ ਮੇਰਾ ਐਡਾ ਜਿਗਰੀ ਚੰਗਾ ਯਾਰ ਹੈ। ਮੈਂ ਤੇ ਐਵੇਂ ਉਹ ਚਬਲ ਦੇ ਪਿੱਛੇ ਲੱਗੀ ਵੱਤੀ ਆ।
ਤੇ ਹੋਰ ਕੀ ਏ, ਮੈਂ ਸ਼ੁਰੂ ਤੋਂ ਤੇਰੀ ਇੱਜ਼ਤ ਕਰੇਂਦਾ ਹਾਂ। ਤੂੰ ਸ਼ਾਇਦ ਦਿਲ ਚ ਹੀ ਉਹ ਸੋਚੇਨਾ ਕਿ ਭੂਤਨਾ ਕਿਸੇ ਲਾਲਚ ਤੇ।